ਰੂਸ ਦੀ ਸੈਨਾ ਵਿੱਚ ਫਸੇ ਭਾਰਤੀ ਨੌਜਵਾਨਾਂ ਨੂੰ ਭਾਰਤ ਵਾਪਸ ਲਿਆਉਣ ਲਈ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਰੂਸ ਦੇ ਪ੍ਰਧਾਨ ਮੰਤਰੀ ਪੁਤਿਨ ਨਾਲ ਕੀਤੀ ਗੱਲਬਾਤ ਤੋਂ ਬਾਅਦ ਰੂਸ ਵੱਲੋਂ ਭਾਰਤੀਆਂ ਨੂੰ ਵਾਪਸ ਭੇਜਣ ਦੀ ਸੁਵਿਧਾ ਦੇਣ ਦਾ ਫੈਸਲਾ ਲਿਆ ਗਿਆ ਹੈ, ਜਿਸ ਤੋਂ ਬਾਅਦ ਨੌਜਵਾਨਾਂ ਦੇ ਪਰਿਵਾਰਾਂ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਰੂਸ ਵਿੱਚ ਚੱਲ ਰਹੇ ਯੁੱਧ ਵਿੱਚ ਪਹਿਲਾਂ ਹੀ ਚਾਰ ਭਾਰਤੀ ਮਾਰੇ ਗਏ ਸੀ ਅਤੇ 10 ਵਾਪਸ ਆ ਗਏ ਸਨ, ਲੇਕਿਨ ਅਜੇ ਵੀ 35 ਤੋਂ 40 ਭਾਰਤੀ ਰੂਸ ਵਿੱਚ ਫਸੇ ਹੋਏ ਹਨ। ਉੱਥੇ ਹੀ ਭਾਰਤ ਸਰਕਾਰ ਰੂਸੀ ਸੈਨਾ ਵਿੱਚ ਯੁੱਧ ਲੜ ਰਹੇ ਸਾਰੇ ਭਾਰਤੀਆਂ ਨੂੰ ਵਾਪਸ ਲਿਆਉਣ ਲਈ ਜ਼ੋਰ ਲਗਾ ਰਹੀ ਸੀ ਅਤੇ ਹੁਣ ਇਸ ਵਿੱਚ ਕਾਮਯਾਬੀ ਮਿਲੀ ਹੈ। ਇੱਥੇ ਹੀ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਦੇ ਰਹਿਣ ਵਾਲੇ ਨੌਜਵਾਨ ਗਗਨਦੀਪ ਸਿੰਘ ਵੀ ਰੂਸ ਦੀ ਸੈਨਾ ਵਿੱਚ ਫਸਿਆ ਹੋਇਆ ਹੈ, ਪਰ ਹੁਣ ਉਸ ਦੀ ਵਾਪਸੀ ਦੀ ਖਬਰ ਸੁਣ ਕੇ ਉਸ ਦੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ ਅਤੇ ਉੱਥੇ ਹੀ ਉਸ ਦੇ ਪਿਤਾ ਬਲਵਿੰਦਰ ਸਿੰਘ ਨੇ ਭਾਰਤ ਸਰਕਾਰ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਗਗਨਦੀਪ ਸਿੰਘ ਬੀਤੀ 24 ਦਸੰਬਰ ਨੂੰ ਟੂਰਿਸਟ ਵੀਜ਼ੇ ਤੇ ਰਸ਼ੀਆ ਗਿਆ ਸੀ ਅਤੇ ਉੱਥੇ ਘੁੰਮਣ ਦੇ ਬਹਾਨੇ ਗੱਡੀ ਵਿੱਚ ਬਿਠਾ ਕੇ ਉਸ ਨੂੰ ਲੈ ਗਏ ਅਤੇ ਬਾਅਦ ਵਿੱਚ ਉਹਨਾਂ ਨੂੰ ਇਹ ਕਿਹਾ ਗਿਆ ਕਿ ਜਾਂ ਤਾਂ ਰੂਸ ਦੀ ਸੈਨਾ ਵਿੱਚ ਕੰਮ ਕਰੋ, ਨਹੀਂ ਤਾਂ 10 ਸਾਲ ਦੀ ਕੈਦ ਹੋਵੇਗੀ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਸਾਰੀ ਤੁਹਾਡਾ ਬੇਟਾ ਕਿਵੇਂ ਫਸਿਆ, ਸਾਰੀ ਘਟਨਾ ਦੱਸਿਓ ਸਾਨੂੰ।
ਹਾਂਜੀ, ਸਾਡਾ ਬੱਚਾ ਸਾਰਾ ਟੂਰਿਸਟ ਵੀਜ਼ੇ ਤੇ ਗਿਆ ਸੀ ਰਸ਼ੀਆ। ਟੂਰਿਸਟ ਵੀਜ਼ੇ ਤੇ ਗਿਆ ਸੀ, 24 ਦਸੰਬਰ ਨੂੰ ਘਰ ਤੋਂ ਗਿਆ ਸੀ ਤੇ ਉਧਰ ਜਾ ਕੇ ਪਤਾ ਨਹੀਂ ਕੀ ਉਹਦੇ ਨਾਲ ਹੋਇਆ। ਹੋਰ ਸੂਬਿਆਂ ਦੇ ਬੱਚੇ ਵੀ, ਪੰਜਾਬ ਦੇ, ਹਰਿਆਣੇ ਦੇ ਹੋਰ ਵੀ ਬੱਚੇ ਉਹਨਾਂ ਨੂੰ ਮਿਲੇ ਉੱਥੇ ਹੋਟਲ ਦੇ ਵਿੱਚ ਤੇ ਇਹਨਾਂ ਨੂੰ ਕੋਈ ਘੁਮਾਉਣ ਵਾਸਤੇ ਲੈ ਗਿਆ, ਟੈਕਸੀ ਇਹਨਾਂ ਨੇ ਕਰ ਲਈ ਤੇ ਇਹ ਪਤਾ ਲੱਗਾ ਵੀ ਉਹ ਕਹਿੰਦੇ ਨੇ ਵੀ ਟੈਕਸੀ ਵਾਲੇ ਨੇ ਕੋਈ ਸਾਡੇ ਨਾਲ ਧੋਖਾ ਕੀਤਾ। ਟੈਕਸੀ ਵਾਲੇ ਨੇ ਜੋ ਕਿਰਾਇਆ ਕੀਤਾ ਸੀ, ਉਸ ਤੋਂ ਇਲਾਵਾ ਹੋਰ ਪੈਸੇ ਮੰਗਦਾ ਸੀ, ਸਾਡੇ ਕੋਲ ਪੈਸੇ ਹੈ ਨਹੀਂ ਸੀ ਤੇ ਉਹਨੇ ਸਾਨੂੰ ਹਾਈਵੇ ਤੇ ਉਤਾਰ ਦਿੱਤਾ ਤੇ ਹਾਈਵੇ ਤੇ ਸਾਨੂੰ ਪੁਲਿਸ ਨੇ ਫੜ ਲਿਆ। ਪੁਲਿਸ ਨੇ ਆਰਮੀ ਦੇ ਹਵਾਲੇ ਕਰ ਦਿੱਤਾ ਤੇ ਆਰਮੀ ਨੇ ਵੀ ਸ਼ਰਤ ਰੱਖ ਦਿੱਤੀ ਵੀ ਜਾਂ ਤੇ ਤੁਹਾਨੂੰ 10 ਸਾਲ ਦੀ ਕੈਦ ਹੋ ਜਾਏਗੀ, ਨਹੀਂ ਤੇ 1 ਸਾਲ ਵਾਸਤੇ ਆਰਮੀ ਜੁਆਇਨ ਕਰੋ। ਬੱਚੇ ਬਹੁਤ ਘਬਰਾ ਗਏ, ਡਰ ਗਏ ਤੇ ਉਹਨਾਂ ਦਾ ਜਿਹੜਾ ਫਾਰਮ ਸੀ, ਉਹ ਭਾਸ਼ਾ ਵੀ ਇਹਨਾਂ ਨੂੰ ਨਹੀਂ ਸੀ ਪਤਾ ਲੱਗਦਾ, ਇਹਨਾਂ ਨੇ ਸਾਈਨ ਕਰ ਦਿੱਤੇ। ਤੇ ਉਹਨਾਂ ਨੇ ਫਿਰ ਬੱਚਿਆਂ ਨੇ ਪੁੱਛਿਆ ਵੀ ਸਾਨੂੰ ਕਿਤੇ ਅੱਗੇ ਯੁੱਧ 'ਚ ਜਾਂ ਕਿਤੇ ਭੇਜੋਗੇ ਤੇ ਨਹੀਂ? ਕਹਿੰਦੇ ਨਹੀਂ, ਬਿਲਕੁਲ ਨਹੀਂ ਭੇਜਾਂਗੇ, ਤੁਹਾਨੂੰ ਹੈਲਪਰ ਦੀ ਜੌਬ ਦਿੱਤੀ ਜਾਏਗੀ ਜਾਂ ਕੋਈ ਸਿਕਿਉਰਿਟੀ ਦੀ ਜੌਬ ਦਿੱਤੀ ਜਾਏਗੀ। ਪਰ ਇਸ ਦੇ ਉਲਟ ਹੋਇਆ। ਬੱਚਿਆਂ ਨੂੰ ਸਿੱਧਾ ਜਾ ਕੇ ਕੈਂਪ ਵਿੱਚ 10-11 ਦਿਨ ਦੀ ਟ੍ਰੇਨਿੰਗ ਦਿੱਤੀ ਰਾਈਫਲ ਦੀ, ਜੋ ਬੱਚੇ ਰਾਈਫਲ ਚੱਕਣਾ ਵੀ ਨਹੀਂ ਸੀ ਜਾਣਦੇ।
10 ਜਾਂ 11 ਦਿਨ ਦੀ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਸਿੱਧਾ ਯੂਕਰੇਨ, ਜਿੱਥੇ ਕਬਜ਼ੇ ਕੀਤੇ ਨੇ, ਉੱਥੇ ਲੈ ਗਏ ਯੁੱਧ ਦੇ ਵਿੱਚ। ਫਿਰ ਇੱਕ ਹਫ਼ਤਾ ਫਰੰਟ ਲਾਈਨ ਤੇ ਵੀ ਖੜਿਆ, ਜਿੱਥੇ ਬਿਲਕੁਲ ਗੋਲਾਬਾਰੀ ਚੱਲ ਰਹੀ ਸੀ ਤੇ ਮੋਰਚੇ ਦੇ ਵਿੱਚ ਹੀ ਬੰਕਰ ਦੇ ਵਿੱਚ ਰਹਿੰਦੇ ਸਨ। ਉੱਥੇ ਖਾਣਾ ਤੇ ਉੱਥੇ ਲੇਟਣਾ, ਉੱਥੇ ਲੰਮੇ ਪੈਣਾ ਤੇ ਬਹੁਤ ਤੰਗ ਪਰੇਸ਼ਾਨ ਹੋ ਗਏ ਬੱਚੇ। ਤੇ ਫਿਰ ਇੱਕ ਅਫਸਰ ਆਇਆ, ਡਾਕਟਰ, ਉਸਨੇ ਪੁੱਛਿਆ ਵੀ ਤੁਸੀਂ ਖਾਣਾ ਖਾਧਾ ਕਿ ਨਹੀਂ? ਉਹ ਕਹਿੰਦੇ ਵੀ ਅਸੀਂ 3 ਦਿਨ ਹੋ ਗਏ ਕੋਈ ਖਾਣਾ ਨਹੀਂ ਖਾਧਾ। ਉਹ ਕਹਿੰਦੇ ਕਿਉਂ ਨਹੀਂ ਖਾਧਾ? ਕਹਿੰਦੇ ਇਸ ਕਰਕੇ ਨਹੀਂ ਖਾਧਾ ਕਿ ਇਹ ਖਾਣਾ ਸਾਡੇ ਕੋਲ ਨਹੀਂ ਖਾਧਾ ਜਾਂਦਾ, ਮੀਟ ਔਰ ਚਾਵਲ ਇਹ ਨਹੀਂ ਖਾਧਾ ਜਾਂਦਾ। ਇੱਕ ਬੱਚੇ ਕੋ ਪੀਲੀਆ ਹੋ ਗਿਆ ਸੀ, ਬਿਮਾਰ ਵੀ ਹੋ ਗਿਆ। ਫਿਰ ਉਸ ਡਾਕਟਰ ਨੇ, ਅਫਸਰ ਨੇ ਉੱਪਰ ਰਿਪੋਰਟ ਪੜ੍ਹਾਈ, ਉੱਪਰ ਜਿਹੜੀ ਰਿਪੋਰਟ ਦਿੱਤੀ ਤੇ ਬੱਚਿਆਂ ਨੂੰ ਥੋੜ੍ਹਾ ਯੁੱਧ ਤੋਂ ਥੋੜ੍ਹਾ ਜਿਹਾ ਪਿੱਛੇ ਕਰ ਦਿੱਤਾ, 100 ਕਿਲੋਮੀਟਰ ਪਿੱਛੇ ਲੈ ਆਂਦਾ। ਤੇ ਹੁਣ ਵੀ ਕਿਸੇ ਵੇਲੇ ਵੀ ਉਹ ਦਿਨੇ ਰਾਤ ਉਹਨਾਂ ਨੂੰ ਬੱਚਿਆਂ ਨੂੰ ਲੈ ਜਾਂਦੇ ਨੇ ਕੰਮ ਕਰਨ ਵਾਸਤੇ, ਮੋਰਚੇ ਸਾਫ਼ ਕਰਨ ਵਾਸਤੇ। ਅਜੇ ਆਏ ਹੁੰਦੇ ਨੇ, ਫਿਰ ਉਠਾ ਦਿੰਦੇ ਨੇ, 3 ਵਜੇ ਉਠਾ ਲੈਂਦੇ ਨੇ। ਤੇ ਫਿਰ ਉਹਨਾਂ ਦੀ ਰੋਟੀ ਪਾਣੀ ਵੀ ਬੱਚਿਆਂ ਨੂੰ ਨਹੀਂ ਪਸੰਦ, ਬੱਚਿਆਂ ਨੇ ਆਪ ਆਣ ਕੇ ਫਿਰ ਕੰਮ ਤੋਂ ਆਣ ਕੇ ਫਿਰ ਕੋਈ ਮਕਰੋਨੀ ਵਗੈਰਾ ਬਣਾ ਕੇ ਖਾਂਦੇ ਨੇ ਤੇ ਬੜਾ ਔਖਾ ਟਾਈਮ ਕੱਢ ਰਹੇ ਨੇ। ਹੁਣ ਪਤਾ ਲੱਗਾ ਸੀ ਕਿ ਸ਼੍ਰੀ ਨਰਿੰਦਰ ਮੋਦੀ ਜੀ, ਚੈਨਲਾਂ ਤੇ ਵੀ ਪਤਾ ਲੱਗਾ, ਟੀਵੀ ਤੇ ਵੀ ਪਤਾ ਲੱਗਾ ਕਿ ਸਾਡੇ ਪ੍ਰਧਾਨ ਮੰਤਰੀ ਰਸ਼ੀਆ ਗਏ ਨੇ ਤੇ ਬਹੁਤ ਖੁਸ਼ੀ ਮਨ ਨੂੰ ਹੋਈ, ਬੜਾ ਸਕੂਨ ਹੋਇਆ ਵੀ ਸਾਡੇ ਬੱਚੇ ਵਾਪਸ ਆ ਜਾਣਗੇ। ਪ੍ਰਧਾਨ ਮੰਤਰੀ ਨੇ ਪਤਾ ਲੱਗਾ ਕਿ ਗੱਲ ਕੀਤੀ ਹੈ ਬੱਚਿਆਂ ਦੇ ਮਸਲੇ ਵਿੱਚ ਕਿ ਸਾਡੇ ਭਾਰਤੀ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ ਜੋ ਜ਼ਬਰਦਸਤੀ ਯੁੱਧ ਵਿੱਚ ਭੇਜੇ ਹਨ, ਤੇ ਅੱਗੇ ਤੋਂ ਨਸੀਹਤ ਦਿੱਤੀ ਹੈ ਵੀ ਐਸਾ ਕੋਈ ਵੀ ਭਾਰਤੀ ਕਿਸੇ ਨੂੰ ਇਸ ਤਰ੍ਹਾਂ ਧੋਖੇ ਦੇ ਨਾਲ ਭਰਤੀ ਕਰਕੇ ਯੁੱਧ ਵਿੱਚ ਨਹੀਂ ਖੜਨਾ। ਇਹ ਉਹਨਾਂ ਦੀ ਪੁਤਿਨ ਦੇ ਨਾਲ ਗੱਲ ਹੋਈ ਆ ਤੇ ਬੜੀ ਮਨ ਨੂੰ ਖੁਸ਼ੀ ਹੋਈ ਆ ਕਿ ਪ੍ਰਧਾਨ ਮੰਤਰੀ ਸਾਡੇ ਬੱਚਿਆਂ ਨੂੰ ਵਾਪਸ ਲੈ ਕੇ ਆਉਣਗੇ।